ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਨਾਲ ਇੱਕ ਸਾਜ਼ਿਸ਼ ਦਾ ਖੁਲਾਸਾ ਕਰਦੇ ਹਾਂ ਜੀ, ਜੋ ਲੈਂਡ ਪੂਲਿੰਗ ਦੇ ਨਾਮ ਤੇ ਹੋ ਰਹੀ ਹੈ। ਹੁਣ ਤੱਕ ਤਾਂ ਆਪਾਂ ਨੂੰ ਸਿਰਫ ਇੰਨਾ ਹੀ ਪਤਾ ਸੀਗਾ ਬਈ ਇਹ ਲੈਂਡ ਪੂਲਿੰਗ ਦੇ ਨਾਮ ਦੇ ਉੱਤੇ ਕਿਸਾਨਾਂ ਦੇ ਜਿਹੜਾ ਹੈ ਕਿਸਾਨ ਮਾਰੂ ਨੀਤੀ ਲੈ ਕੇ ਆ ਰਹੇ ਨੇ, ਜਿਸ ਦੇ ਨਾਲ ਇਹਨਾਂ ਦੇ ਬਿਲਡਰਾਂ ਤੋਂ ਬਹੁਤ ਸਾਰੇ ਪੈਸੇ ਇਹਨਾਂ ਨੇ ਕਮਾਣੇ ਨੇ। ਹਜ਼ਾਰਾਂ ਕਰੋੜ ਦੇ ਇਹਨਾਂ ਦੇ ਡੀਲਿੰਗਾਂ ਹੋ ਚੁੱਕੀਆਂ ਨੇ ਪਹਿਲਾਂ ਹੀ ਬਿਲਡਰਾਂ ਦੇ ਨਾਲ। ਪਰ ਇਸ ਤੋਂ ਇਲਾਵਾ ਜਿਹੜੀ ਬਹੁਤ ਵੱਡੀ ਜਿਹੜੀ ਸਾਜ਼ਿਸ਼ ਆ ਰਹੀ ਹੈ ਮਗਰ, ਜਿਹੜੀ ਸੂਤਰਾਂ ਤੋਂ ਪਤਾ ਲੱਗੀ ਹੈ ਦਿੱਲੀ ਤੋਂ, ਤੇ ਆਪਾਂ ਜੇ ਉਸ ਦੀ ਪੁਸ਼ਟੀ ਕਰਨੀ ਹੈ ਤਾਂ ਆਪਾਂ ਦੇਖੀਏ ਵੀ ਇਹਨਾਂ ਨੇ ਦਿੱਲੀ ਦੇ ਵਿੱਚ 10 ਸਾਲ ਕਿਸ ਹਿਸਾਬ ਨਾਲ ਰਾਜ ਕੀਤਾ ਸੀਗਾ। ਉੱਥੇ ਆਟੋ ਵਾਲਿਆਂ ਨੂੰ ਫੜਿਆ ਤੇ ਇਹਨਾਂ ਦੇ ਪ੍ਰਵਾਸੀਆਂ ਨੂੰ ਫੜ ਕੇ ਤੇ ਉਹਨਾਂ ਦੇ ਨਾਲ ਇਹਨਾਂ ਨੇ 2 ਸਾਲ ਦੋ ਵਾਰੀ ਰਾਜ ਕੀਤਾ ਉੱਥੇ। ਉਸ ਦਾ ਕਾਰਨ ਇਹੀ ਸੀਗਾ, ਉਹੀ ਕੰਮ ਇਹ ਇੱਥੇ ਪੰਜਾਬ ਦੇ ਵਿੱਚ ਕਰ ਰਹੇ ਨੇ। ਆਹ ਜਿਹੜੀ ਜ਼ਮੀਨ ਐਕਵਾਇਰ ਹੋਣੀ ਹੈ, ਇਸ ਦੇ ਵਿੱਚ ਡੀਲਿੰਗ ਇੱਕ ਹੋਰ ਹੋਈ ਹੈ ਜਿਹੜੀ ਬਿਲਡਰਾਂ ਦੇ ਨਾਲ ਹੋਈ ਹੈ। ਇਹ ਇਹਨਾਂ ਦੇ ਚਹੇਤੇ ਬਿਲਡਰ ਨੇ ਜਿਨ੍ਹਾਂ ਨੂੰ ਬਹੁਤ ਸਾਰੇ ਫਾਇਦੇ ਮਿਲਣਗੇ। ਉਹ ਡੀਲਿੰਗ ਇਹ ਹੈ ਵੀ ਇਹਨਾਂ ਨੇ ਉਸ ਜਗ੍ਹਾ ਦੇ ਉੱਤੇ ਝੁੱਗੀਆਂ ਬਣਾਉਣੀਆਂ ਨੇ ਇੱਕ ਖੂੰਜੇ ਦੇ ਉੱਤੇ, ਮਤਲਬ ਇੱਕ ਇੱਕ ਜਗ੍ਹਾ ਦੇ ਉੱਤੇ 5-5, 10-10 ਹਜ਼ਾਰ ਇਹਨਾਂ ਨੇ ਲਿਆ ਕੇ ਮਜ਼ਦੂਰ ਬਿਠਾਣਾ ਹੈ ਝੁੱਗੀਆਂ ਦੇ ਵਿੱਚ। ਉਹ ਬਹਾਨਾ ਹੋਏਗਾ ਵੀ ਉਹ ਕੰਮ ਕਰਨ ਆਏ ਨੇ ਇਹਨਾਂ ਜਗ੍ਹਾ ਦੇ ਉੱਤੇ ਜਿਹੜੀ ਕੰਸਟਰਕਸ਼ਨ ਹੈ, ਕਿਉਂਕਿ ਪੰਜਾਬੀ ਬੰਦਾ ਤਾਂ ਕੰਮ ਕਰਨ ਜਾਂਦਾ ਨਹੀਂ। ਤੇ ਉਹ ਜਿਹੜੀ ਕੰਸਟਰਕਸ਼ਨ ਵਗੈਰਾ ਸਾਰੀ ਹੋਣੀ ਹੈ, ਉਹ ਜਿਹੜਾ ਕੰਮ ਮਿਲਣਾ ਹੈ, ਉਹ ਸਾਰੇ ਦਾ ਸਾਰਾ ਪ੍ਰਵਾਸੀ ਮਜ਼ਦੂਰਾਂ ਨੂੰ ਮਿਲਣਾ ਹੈ। ਤੇ ਉਹਨਾਂ ਦੇ ਬਣਨਗੇ ਜੀ ਵੋਟਰ ਕਾਰਡ। ਉਹਨਾਂ ਦੇ ਬਣਨੇ ਨੇ ਇਸ ਹਿਸਾਬ ਨਾਲ ਵੋਟਰ ਕਾਰਡ ਵੀ ਵਾਰਡ ਤੇ ਪਿੰਡ ਦੇ ਹਿਸਾਬ ਨਾਲ ਬਣਨਗੇ, ਜਿੱਥੇ ਇਹਨਾਂ ਨੂੰ ਲੱਗਦਾ ਹੈ ਵੀ ਇੱਥੇ ਆਪਾਂ ਨੂੰ ਨੁਕਸਾਨ ਹੋਣਾ ਹੈ ਤਾਂ 2000 ਇੱਧਰ ਨੂੰ ਪਾ ਦਿਓ, 4000 ਉੱਧਰ ਨੂੰ ਪਾ ਦਿਓ। ਇਸ ਤਰੀਕੇ ਵੰਡ ਵੰਡਾ ਕੇ ਇਹਨਾਂ ਦੇ ਵੋਟਰ ਕਾਰਡ ਤੇ ਰਾਸ਼ਨ ਕਾਰਡ ਬਣਨੇ ਨੇ। ਇਸ ਦੇ ਨਾਲ ਪੰਜਾਬੀਆਂ ਦੀ ਹੋਂਦ ਖਰਾਬ ਹੋ ਜਾਏਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਤੇ ਵੀ ਸ਼ੇਅਰ ਕਰੋ ਜਿਨ੍ਹਾਂ ਨੂੰ ਲੱਗਦਾ ਹੈ ਵੀ ਸਾਡੀ ਜ਼ਮੀਨ ਨਹੀਂ ਹੈ, ਸਾਨੂੰ ਤਾਂ ਲੈਂਡ ਪੂਲਿੰਗ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ, ਕਿਉਂਕਿ ਇਹ ਬਹੁਤ ਵੱਡਾ ਫਰਕ ਪੈਣਾ ਹੈ। ਇਹ ਪੰਜਾਬੀ ਤੇ ਪੰਜਾਬੀਅਤ ਦੀ ਹੋਂਦ ਖਤਮ ਕਰਨ ਦੀ ਸਾਜ਼ਿਸ਼ ਹੈ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।